ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 6 ਬੱਚੀਆਂ ਦਿਖਾਵਾਂਗੇ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਬਾਈ ਨਾਮ ਕਰਨਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਾਈ।
ਮੋਬਾਈਲ ਨੰਬਰ ਆਪਣਾ?
90415 6317।
90415 63117। 6 ਬੱਚੀਆਂ ਵਿਕਾਊ ਅੱਜ ਹਨਾ?
ਹਾਂ ਬਾਈ।
ਪਹਿਲੇ ਨੰਬਰ ਤੇ ਕਾਲੀ ਬੱਚੀ ਦੇਖਦੇ ਆ, ਕਿੰਨੀ ਉਮਰ ਹੈ ਜੀ?
ਦੋ ਦੀ ਆ ਬਾਈ।
ਦੋ ਕੇ ਦੰਦ ਕੱਢਿਆ ਹਨਾ?
ਕੱਢੇ ਆ।
ਟੀਕਾ ਟੱਲਾ ਕੋਈ ਲੱਗਿਆ?
ਇੱਕ ਮਹੀਨਾ ਹੋ ਗਿਆ।
ਤੇ ਥਣ ਚਾਰ ਹੀ ਹੈ?
ਥਣ ਚਾਰ ਹੀ ਆ।
ਠੀਕ ਹੈ, ਕੋਈ ਫੋਟ ਸੰਗ ਤਾਂ ਨਹੀਂ?
ਬਈ ਜਮਾ ਮਾੜੀ ਜੀ, ਜਮਾ ਜਮਾ ਹੀ ਮਾੜੀ ਜੀ ਯਾਰ।
ਠੀਕ ਹੈ, ਕਿਸਾਨਾਂ ਮਾੜੀ ਜੀ ਸਾਖ ਜੀ ਹੈਗੀ ਹੈ।
ਹਾਂ, ਆ ਕੇ ਬਈ ਲੈ ਵੀ ਆਊਗੀ ਰਾਵਣ ਚੜਾ ਦੀ।
ਠੀਕ ਹੈ, ਤੇ ਇਹਦਾ ਭਾਅ ਆਪਾਂ ਕੀ ਰੱਖਿਆ?
ਪਾ ਫੋਨ ਤੇ ਕਰਾਂਗੇ ਬਈ।
ਸਾਰੀਆਂ ਦਾ?
ਹਾਂ ਹਾਂ।
ਚੀਜ਼ ਦੇ ਹਿਸਾਬ ਨਾਲ ਜਾਇਜ਼ ਹੋਊਗਾ?
ਹਾਂ ਹਾਂ ਵੀ ਜਮਾ ਜਾਇ ਭਾਊ।
ਕੋਈ ਰਿਕਾਰਡ ਵਗੈਰਾ, ਮਾਂ ਨਾਨੀ ਦਾਦੀ ਪਤਾ?
ਬਈ ਕੁਛ ਨਹੀਂ ਪਤਾ ਯਾਰ, ਲਿਆਂਦੀਆਂ ਹੀ।
ਸਰ ਰਿਕਾਰਡ ਵਗੈਰਾ ਕੁਛ ਨਹੀਂ ਪਤਾ, ਗਾਹਾਂ ਤੋਂ ਲਿਆਂਦੀਆਂ ਮੈਂ। ਚੀਜ਼ ਦੇਖੋ ਤੇ ਖਰੀਦੋ।
ਫੇਰ ਹੀ ਬਈ।
ਤੇ ਮੂੰਹ ਮੱਥਾ ਦੇਖੋ ਪੂਰਾ ਸਾਫ ਸੁਥਰਾ, ਕਾਲੇ ਰੰਗ ਦੇ ਵਿੱਚ ਆ ਗਈ ਬੱਛੀ ਤੇ ਦੋ ਦੇ ਦੰਦ ਅਜੇ ਕੱਢਦੀ ਆ ਤੇ ਕੱਦ ਕਾਠ ਜਿੰਦ ਜਾਨ ਬਹੁਤ ਹੈ। ਇੱਕ ਮਹੀਨਾ ਹੋ ਗਿਆ ਇਹਦੇ ਸੀਮਨ ਲੱਗੇ ਨੂੰ। ਅੱਗੇ ਕਿਸਮਤ ਤੇ ਡਿਪੈਂਡ ਆ ਵੀ ਗੱਭਣ ਰਹਿੰਦੀ ਹੈ ਕਿ ਨਹੀਂ ਰਹਿੰਦੀ।
ਹਾਂ ਹਾਂ।
ਅੱਗੇ 2 ਨੰਬਰ ਡੱਬੀ ਬੱਛੀ ਦੇਖਦੇ ਨਹੀਂ ਆਪਾਂ।
ਇਹ 10 11 ਮਹੀਨੇ ਦੀ ਉਮਰ ਆ ਬਈ।
ਠੀਕ ਹੈ, ਇਹ ਤਾਂ ਖੀਰੀ ਹੋਈ ਹੈ ਹਲੇ ਨਾ?
ਖੀਰ ਨਾਲ ਪੱਟ ਕੇ ਦਿਖਾ ਦਿੰਦੇ ਆ।
ਥਣ ਚਾਰ ਹੀ ਹੈ ਇਹਦੇ?
ਥਣ ਚਾਰ ਹੀ ਆ ਬਈ।
ਠੀਕ ਹੈ। ਸੋ ਵੀਰੋ 10 11 ਕੁ ਮਹੀਨੇ ਦੀ ਏਜ ਆ, ਸਾਲ ਦੇ ਲਗਭਗ ਮੰਨ ਸਕਦੇ ਹੋ। ਥਣ ਚਾਰ ਹੀ ਹੈ, ਕਿ ਫੁੱਟ ਸੰਗ ਨਹੀਂ ਤੇ ਦੰਦੋਂ ਖੀਰੀ ਹੈ ਬਿਲਕੁਲ।
ਦੰਦੋਂ ਖੀਰੀ ਆ ਬਈ। ਦਿਖਾ ਦੇ।
ਸੋ ਬਸ ਠੀਕ ਹੈ, ਕੋਈ ਚੱਕਰ ਨਹੀਂ। ਸੋ ਬੂਥੀ ਵਗੈਰਾ ਦੇਖੋ ਬੈਠ ਦੀ, ਪੂਰੀ ਸਾਫ ਸੁਥਰੀ, ਰਾਜੀ ਸਮੀ ਭਲੀ ਵੀ ਬਹੁਤ ਜ਼ਿਆਦੇ ਆ ਤੇ ਕੱਦ ਕਾਠ ਵੀ ਚੰਗਾ ਤੇ ਜਿੰਦ ਜਾਨ ਦੇਖੋ ਪੂਰਾ ਲੱਕੜ ਲੁੱਕੜ ਬੈਠ ਦੀ ਬਹੁਤ ਚੰਗੀ ਆ, ਚੰਗੀ ਸੋਹਣੀ ਬੱਚੀ ਬਣੂ ਅੱਗੇ। ਇਹ ਤਾਂ ਨਹੀਂ ਸੀਮਨ ਵਗੈਰਾ ਲੱਗਿਆ ਹੋਵੇ?
ਕੁਛ ਨਹੀਂ ਲੱਗਿਆ ਬਈ ਜੀ।
ਠੀਕ ਹੈ, ਬਿਲਕੁਲ ਕੱਚੀ ਫਰੈਸ਼ ਆ ਜਾਵਾ ਹਨਾ।
ਹੂੰ ਹੂੰ।
ਤੇ ਅੱਗੇ 3 ਨੰਬਰ ਜਿਹੜੀ ਆਪਾਂ ਬੱਚੀ ਦੇਖਦੇ ਆ, ਇਹਦੀ ਉਮਰ ਕਿੰਨੀ ਕੁ?
ਇਹਦੀ ਉਮਰ 8 ਮਹੀਨਿਆਂ ਦੀ ਆ ਬਈ।
8 ਮਹੀਨੇ ਦੀ ਉਮਰ ਆ ਤੇ ਫੋਟ ਸੰਗ ਤਾਂ ਨਹੀਂ ਕੋਈ?
ਹੂੰ। ਚਾਰ ਥਣ ਭਰਾ।
ਠੀਕ ਹੈ, ਮੜੀ ਪੂਛ ਫੜ ਲਿਆ ਕਰ। ਸੋ ਦੇਖੋ ਥਣ ਫੋਟ ਸੰਗ ਹੈ ਨਹੀਂ ਕੋਈ ਹਨਾ, ਤੇ ਉਮਰ 7-8 ਮਹੀਨੇ ਹੀ ਆ।
ਹੂੰ। ਆ ਬਰੀਡ ਹੈ ਬਈ, ਨਮਾਤੀ ਨਹੀਂ ਹੈਗੀ, ਨਮਾਤੀ ਦੀ ਪੂਰੀ ਚਮਕ ਸੀ ਵਸੀ ਤੇ।
ਤੇ ਜਿੰਦ ਜਾਨ ਪੂਰੀ ਹੈ ਜਮਾ।
ਹਾਂ
ਤੇ ਡੱਬ ਡੁੱਬ ਦੇਖੋ ਬਹੁਤ ਚੰਗੇ, 8 ਮਹੀਨੇ ਦਾ ਬੱਚਾ ਹਜੇ ਹਨਾ, ਤੇ ਖੀਰੀ ਬੱਚੀ ਬਿਲਕੁਲ ਪੂਰੀ ਸਾਫ ਸੁਥਰੀ।
ਹਾਂ ਬਈ। ਮੂੰਹ ਦੇਖਿਓ ਕਿੰਨਾ ਪਿਆਰਾ ਜਿਹਾ ਸੀ ਦਾ।
ਸੋ ਨਿੱਕਾ ਨਿੱਕਾ ਮੂੰਹ ਆ ਬਿਲਕੁਲ, ਪੂਰੀ ਬਰੀਡ ਦੇ ਵਿੱਚ ਪੈਂਦੀ ਆ ਬੱਚੀ। ਸਿਰਫ 8 ਮਹੀਨੇ ਇਹਦੀ ਬੱਚੀ ਦੀ ਉਮਰ ਆ ਤੇ ਰਿਕਾਰਡ ਵਗੈਰਾ ਇਹਦਾ ਕੋਈ ਨਹੀਂ ਪਤਾ ਹੈਗਾ ਤੀਜੇ ਨੰਬਰ ਵਾਲੀ ਦਾ। ਤੇ ਇਹ ਸੀਗੀ ਤੀਜੇ ਨੰਬਰ ਤੇ। ਅੱਗੇ ਗੱਲ ਕਰਦੇ ਵੀਰੇ ਚੌਥੇ ਨੰਬਰ ਤੇ ਬੱਚੀ ਦੀ ਆਪਾਂ।
ਇਹਦੀ ਉਮਰ ਬਈ 8 ਮਹੀਨਿਆਂ ਦੀ ਉਮਰ ਇਹਦੀ ਵੀ ਯਾਰ।
ਇਹਦਾ ਰਿਕਾਰਡ ਵਗੈਰਾ ਪਤਾ?
ਇਹ 45 ਕਿਲੋਮੀਟਰ ਮੁੜ ਕੇ ਰਿਹਾ ਯਾਰ ਇਹਦਾ।
ਇਹਦੀ ਮਾਂ ਦਾ।
ਹੂੰ ਹੂੰ।
ਇਹਦੀ ਉਮਰ 8 ਮਹੀਨੇ ਹਨਾ। ਥਣ ਸਹੀ ਹੈ ਚਾਰੇ?
ਬਈ ਝੋਲੀ ਦੇਖ ਕਿੰਨੀ ਸਰਾ ਸੀ।
ਸੋ ਥਣ ਚਾਰੇ ਓਕੇ ਆ ਜਮਾ, ਝੋਲੀ ਬਹੁਤ ਆ ਬੱਚੀ ਦੀ ਇਹਦੀ ਹਨਾ।
ਹਾਂ
ਸੋ ਦੇਖੋ ਪੋਲੀ ਭਾਲੀ ਦੇਖੋ ਝੋਲੀ ਜਮਾ, ਜਿਵੇਂ ਗੱਭਣ ਹੁੰਦੀ ਐ ਝੋਲੀ ਇਹਦੀ ਤਾਂ।
ਹਾਂ ਹਾਂ।
ਸੋ ਲੇਵਾ ਬਹੁਤ ਲਾਉਣਾ ਇਹਨੇ ਜਮਾ, ਪੂਰੀ ਜਿੰਦ ਜਾਨ ਰਾਜੀ ਸਮੀ ਪੜੀ ਵੀ ਬਣੂ ਬੱਚੀ ਇਹ। 8 ਕੁ ਮਹੀਨੇ ਦੀ ਉਮਰ ਆ।
ਹੂੰ।
ਤੇ ਅੱਗੇ ਜਿਹੜੀ ਪੰਜਵੇਂ ਨੰਬਰ ਤੇ ਆਪਾਂ ਬੱਚੀ ਦੇਖੀ ਜਾਂਦੇ ਆ,
ਆਹ ਬਾਲੀ ਆਹ ਵੀ ਦੁੱਗੀ ਹੈ।
ਦੋ ਕੇ ਦੰਦ ਕੱਢ ਗਈ।
ਆ ਰਿਸ਼ਤੇਦਾਰਾਂ ਕੋਲ ਹੀ ਆਪਣਾ ਤਾਂ।
ਠੀਕ ਹੈ, ਥਣ ਦੇ ਵਿੱਚ ਆ ਰਹੀ ਹੈ।
ਆਪਾਂ ਦਿੱਤੀ ਸੀ, ਛੋਟੀ ਹੁੰਦੀ ਆ ਆਹ।
ਠੀਕ ਹੈ।
ਉਹ ਸਮੀ ਸਮੀ ਨਹੀਂ ਯਾਰ, ਆਪਾਂ ਲੈ ਆਏ।
ਠੀਕ ਹੈ, ਥਣ ਚ ਆ ਰਹੀ ਹੈ ਮੇਰੇ ਹਿਸਾਬ ਨਾਲ ਤੇ ਬਣਨ ਦੇ ਕਾਬਲ ਜਿਹੀ ਹੈ, ਹਨਾ?
ਹਾਂ ਹਾਂ ਹਾਂ, ਉਹ ਸੇਵਾ ਨਹੀਂ ਹੈਗੀ ਯਾਰ ਉਹਨਾਂ ਦੀ।
ਠੀਕ ਠੀਕ ਹੈ, ਥੋੜੀ ਗੌਰ ਘੱਟ ਹੋਈ ਵੀ ਇਹਦੀ, ਹਨਾ?
ਗੌਰ ਘੱਟ ਹੋਈ।
ਪਰ ਝੋਲੀ ਝਾਲੀ ਬੱਚੀ ਦੇ ਪ੍ਰਿੰਟ ਪ੍ਰੂੰਟ ਬਹੁਤ ਚੰਗੇ ਆ।
ਹਾਂ, ਬਹੁਤ ਚੰਗਾ ਬਈ।
ਥੋੜੀ ਪੰਜਵੇਂ ਨੰਬਰ ਦੇ ਬੱਚੀ ਦਿਖਾਉਂਦੇ, ਪ੍ਰਿੰਟ ਪ੍ਰੂੰਟ ਅੱਖਰ ਬਹੁਤ ਚੰਗੇ ਆ ਬੱਚੀ ਦੇ। ਚੰਗੀ ਸੋਹਣੀ ਵਹਿੜ ਤਿਆਰ ਹੋਊਗੀ ਤੇ ਜਿੰਦ ਜਾਂ ਠੀਕ ਆ, ਥੋੜੀ ਛੋਟੀ ਉਮਰ ਦੰਦ, ਵੱਡੀ ਉਮਰ ਦੰਦ ਤੋੜ ਗਈ ਇਹ ਤੇ ਗੌਰ ਘੱਟ ਸੀ।
ਗੌਰ ਘੱਟ ਉਹਨਾਂ ਦੀ ਯਾਰ।
ਅੱਗੇ ਛੇਵੇਂ ਨੰਬਰ ਤੇ ਬੁਲਬੁਲ ਦਾ ਬੱਚਾ ਹੀ ਖੜਾ, ਹਨਾ?
ਜਮਾਂ ਨਹੀਂ ਜਾਂਦੀ।
ਖੀਰੀ ਹੋਊ ਇਹਦਾ ਜਮਾ।
ਖੀਰੀ ਆ ਕੱਚੀ।
ਕੱਚੀ ਖੀਰੀ ਆ, ਜਿੰਦ ਜਾਣਾ ਜਮਾ। ਕਿੰਨੀ ਕੁ ਉਮਰ ਹੈ ਇਹਦੀ ਫਿਰ?
ਇਹ 10 ਮਹੀਨਿਆਂ ਦੀ ਆ ਯਾਰ ਸਾਰੀ।
10 ਮਹੀਨੇ, ਚੰਗੀ ਵੱਡੀ ਵਹਿੜ ਦੀ ਹੋਊ ਕਿਸੇ ਦੀ।
ਵੱਡੀ ਵੈੜ ਦੀ ਆ।
ਕੋਈ ਰਿਕਾਰਡ ਵਗੈਰਾ ਪਤਾ ਸੀ ਇਹਦਾ?
ਬਈ ਸੱਚ ਨਹੀਂ ਮੰਨਣਾ ਅਗਲੇ ਨੇ, 50 ਕਿਲੋ ਵਜ਼ਨ ਰੱਖ ਕੇ ਰਹਿ ਹਾਂ, ਸੱਚ ਨਹੀਂ ਮੰਨਣਾ ਅਗਲੇ ਨੇ।
ਇਹਦੀ ਮਾਂ ਦਾ? ਠੀਕ ਹੈ, ਤੇ ਇਹਦਾ ਫਿਰ ਭਾਅ ਤਾਂ ਵਧੀਆ ਹੀ ਹੋਊਗਾ।
ਭਾ ਬਈ ਵਧੀਆ ਹੋਊ, ਚੀਜ਼ ਵਧੀਆ, ਭਾ ਵੀ ਵਧੀਆ ਹੋਊ।
ਸੋ ਠੀਕ ਹੈ, ਜਮਾ ਜਿਹੋ ਜਿਹਾ ਭਾਅ ਉਹੋ ਜਿਹੀ ਚੀਜ਼ ਹੋਊਗੀ ਜਮਾ। ਤੇ ਜਮਾ ਕੋਟ ਪੈਂਟ ਹੀ ਰੈਮੰਡ ਦਾ ਪ੍ਰਿੰਟ ਪ੍ਰੁੰਟ ਜਿੱਦੇ ਤਿਆਰ ਹੋਊਗੀ 80 1 80 1 80 ਡੇਢ ਤੋਂ ਗਾਹਾਂ ਜਾਣਾ ਇਹਨੇ, ਹਨਾ?
ਹੂੰ ਹੂੰ ਜਮਾਂ ਬਈ।
ਤੇ ਮੂੰਹ ਬੱਤਾ ਦੇਖੋ, ਪ੍ਰਿੰਟ ਪ੍ਰੁੰਟ ਬਹੁਤ ਚੰਗੇ।
ਇਹ 2 ਮਹੀਨੇ ਬਈ ਹੋਰ ਵੀ ਸਾਂਭੀ ਗਈ ਵੱਛੀ ਯਾਰ, 40 45 ਹਜ਼ਾਰ ਦੀ ਆ।
ਜਾਇਜ਼ ਗੱਲ।
ਅੱਜ ਇਹ ਭੱਜ ਮੈਂ ਜਾਇਜ਼ ਕਰਾਂਗੇ।
ਠੀਕ ਹੈ, ਨੰਬਰ ਬੋਲ ਜੀ ਆਪਣਾ।
90415 6317।
ਸੋ ਕਾਫੀ ਵੱਛੀਆਂ ਦਿਖਾਤੀਆਂ, ਜਿਹੋ ਜਿਹਾ ਭਾਅ ਲਾਉਂਗੇ ਉਹੋ ਜਿਹੀ ਚੀਜ਼ ਮਿਲੂ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ।